ਦੇਖੋ, ਹੋ ਸਕਦਾ ਤੁਹਾਡੀ ਜ਼ਿੰਦਗੀ 'ਚ ਬਹੁਤ ਟੈਨਸ਼ਨਾਂ ਹੋਣ, ਬੜੇ ਐਸੇ ਹਾਲਾਤ ਪਏ ਹੋਣ ਜਿਹੜੇ ਤੁਸੀਂ ਕਿਸੇ ਨੂੰ ਸਮਝਾ ਵੀ ਨਾ ਪਾਉਂਦੇ ਹੋਵੋ। ਪਰ ਮੈਂ ਤੁਹਾਨੂੰ ਇੱਕੋ ਗੱਲ ਕਹਿਣ ਦਿਆ ਜੇ, ਜੇ ਤੁਸੀਂ ਇਹ ਵੀਡੀਓ ਦੇਖਦੇ ਪਏ ਹੋ, ਕਿ ਜੇ ਤੁਸੀਂ ਆਪਣੀ ਬੇੜੀ ਮਾਲਕ ਦੇ ਹੱਥਾਂ 'ਚ ਛੱਡੀ ਆ ਨਾ, ਤਾਂ ਮਾਲਕ ਨੇ ਡੁੱਬਣ ਤੇ ਨਹੀਂ ਦੇਣੀ। ਮੈਂ ਕਹਿੰਦਾ ਵੱਡੇ ਤੋਂ ਵੱਡੇ ਤੂਫਾਨ ਆ ਜਾਣ, ਸਾਰੀ ਦੁਨੀਆ ਤੁਹਾਡੇ ਵਿਰੁੱਧ ਹੋ ਜਾਏ ਭਾਵੇਂ, ਮਾਲਕ ਨੇ ਤੁਹਾਨੂੰ ਤੱਤੀ ਵਾ ਵੀ ਨਹੀਂ ਜੇ ਲੱਗਣ ਦੇਣੀ, ਇੱਕ ਖਰੋਚ ਵੀ ਨਹੀਂ ਆਣ ਦੇਣੀ। ਜਦੋਂ ਮਾਲਕ ਰਾਖੀ ਕਰਦਾ ਨਾ, ਫੇਰ ਤਾਂ ਸਾਰਾ ਸੰਸਾਰ ਤੁਹਾਨੂੰ ਮਾਰਨਾ ਚਾਹੁੰਦਾ ਹੋਵੇ, ਮਾਲਕ ਨੇ ਤਾਂ ਵੀ ਨਹੀਂ ਜੇ ਕੁਝ ਹੋਣ ਦੇਣਾ। ਸੋ ਡਰਨਾ ਤਾਂ ਕਦੇ ਵੀ ਨਹੀਂ ਜ਼ਿੰਦਗੀ 'ਚ, ਡਰ ਅੱਜ ਹੀ ਕੱਢ ਦੋ। ਹਾਲਾਤਾਂ ਨੂੰ ਵੇਖ ਕੇ ਨਾ ਡਰੀ ਜੋ, ਇਹ ਹਾਲਾਤ ਬਦਲਦੇ ਸਮਾਂ ਨਹੀਂ ਜੇ ਲੱਗਣਾ। ਆਪਾਂ ਤਾਂ ਆਪਣੇ ਮਾਲਕ ਦੇ ਕੋਲ ਰਹਿਣਾ ਬਸ, ਹਰ ਘੜੀ ਹਰ ਸਮੇਂ ਬਸ ਆਪਣੇ ਗੁਰੂ ਨੂੰ ਯਾਦ ਕਰਦੇ ਰਹੋ। ਜਿਸ ਮਰਜ਼ੀ ਰੂਪ 'ਚ ਮੰਨੋ ਆਪਣੇ ਪਰਮਾਤਮਾ ਨੂੰ, ਪਰ ਸੱਚਾ ਭਰੋਸਾ ਰੱਖੋ। ਅੱਖਾਂ ਬੰਦ ਕਰਕੇ ਜੇ ਤੂਫਾਨਾਂ ਦੇ ਵਿੱਚ ਵੀ ਖੜੇ ਹੋ ਨਾ, ਤੇ ਡਰਨਾ ਨਹੀਂ, ਤੁਸੀਂ ਇੱਕੋ ਹੀ ਗੱਲ ਕਹਿਣੀ ਕਿ ਮਾਲਕ ਨੇ ਕੁਝ ਨਹੀਂ ਹੋਣ ਦੇਣਾ। ਉਵੇਂ ਅੱਜ ਭਾਵੇਂ ਜਿੱਦਾਂ ਦੀ ਮਰਜ਼ੀ ਘੜੀ ਚੱਲਦੀ ਹੋਵੇ, ਤੁਸੀਂ ਇਹੋ ਹੀ ਕਹਿਣਾ ਕਿ ਕੋਈ ਨਹੀਂ, ਬਾਬਾ ਜੀ ਨੇ ਬਚਾ ਲੈਣਾ ਆਪੇ। ਤੁਹਾਡੇ ਮਨ 'ਚ ਹਰ ਵਾਰੀ ਇੱਕੋ ਹੀ ਗੱਲ ਰਹਿਣੀ ਚਾਹੀਦੀ ਕਿ ਮੇਰੇ ਗੁਰੂ ਨੇ ਮੈਨੂੰ ਕੁਝ ਨਹੀਂ ਹੋਣ ਦੇਣਾ, ਜੋ ਮਰਜ਼ੀ ਹੋ ਜਾਏ ਭਾਵੇਂ।